ਬਹੁਤ ਸੋਹਣੇ ਦਰਵਾਜ਼ੇ ਲੱਗੇ ਆ। ਜਿਹੜੀ ਸਕਰੀਨ ਆ, ਉਹਨਾਂ ਉੱਤੇ ਲਿਖਿਆ ਹੁੰਦਾ ਵੀ ਆਪਾਂ ਕਿਹੜੇ। ਬਹੁਤ ਸੋਹਣਾ ਮਾਹੌਲ ਯਾਰ ਇੱਧਰ ਦਾ। ਹਾਂਜੀ, ਸਤਿ ਸ੍ਰੀ ਅਕਾਲ, ਕਿੱਦਾਂ ਹੋ ਸਾਰੇ? ਠੀਕ ਠਾਕ? ਤੇ ਵੀਡੀਓ ਦੇ ਟਾਈਟਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਅੱਜ ਦਾ ਵਲੌਗ ਕਿਸ ਟੌਪਿਕ ਤੇ ਆ। ਟੌਪਿਕ ਆਪਾਂ ਚੱਲੇ ਆ ਅੱਜ ਫਿੰਗਰ ਕਰਾਉਣ ਤੇ ਤੁਹਾਨੂੰ ਦੱਸਦੇ ਆ ਵੀ ਫਿੰਗਰ ਵਿੱਚ ਕੀ ਕੀ ਪ੍ਰੋਸੈਸ ਹੁੰਦਾ ਵਾ, ਕਿੱਦਾਂ ਹੁੰਦਾ ਵਾ, ਸਭ ਕੁਝ ਤੁਹਾਨੂੰ ਅੱਜ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਣਾ ਹੀ ਵੈਸੇ ਤੇ ਆਪਣੀ ਕੱਲ੍ਹ ਵਾ, ਆਪਾਂ ਜਾਣਾ ਪੈਣਾ ਮੈਨੂੰ ਅੱਜ ਕਿਉਂਕਿ ਮੇਰੇ ਦੂਰ ਫਿੰਗਰ ਆ। ਤੇ ਬਾਕੀ ਤੁਹਾਨੂੰ ਦੱਸਦੇ ਹਾਂ ਇਨਫੋਰਮੇਸ਼ਨ ਬਾਕੀ ਦੀ, ਬਣੇ ਰਹੋ ਵੀਡੀਓ ਦੇ ਵਿੱਚ ਤੇ ਜਲਦੀ ਮਿਲਦੇ ਹਾਂ। ਚੱਲੇ ਪਹਿਲਾਂ ਜਾਣਾ ਆਪਾਂ ਰੇਲਵੇ ਸਟੇਸ਼ਨ ਤੇ ਉੱਥੇ ਜਾ ਕੇ ਬਾਕੀ ਦੀਆਂ ਗੱਲਾਂ ਫੇਰ ਕਰਦੇ ਹਾਂ। ਨਾਲ ਦੇ ਨਾਲ ਜੋ ਜੋ ਜਿਹੜੇ ਜਿਹੜੇ ਸਟਾਪ 'ਚ ਜਾਵਾਂਗੇ, ਤੁਹਾਨੂੰ ਉਹ ਵੀ ਦੱਸਾਂਗੇ ਕਿੱਥੇ ਕਿੱਥੇ ਆਏ ਹਾਂ। ਤੇ ਬਾਕੀ ਤੁਹਾਨੂੰ ਪੂਰੀ ਦੀ ਪੂਰੀ ਇਨਫੋਰਮੇਸ਼ਨ ਦੇਵਾਂਗੇ ਵੀ ਕਿੱਦਾਂ ਹੁੰਦੇ ਆ ਫਿੰਗਰ ਤੇ ਕੀ ਪ੍ਰੋਸੈਸ ਵਾ। ਤੇ ਆ ਜਾਓ ਫਿਰ। ਉਹ ਰੇਲਵੇ ਸਟੇਸ਼ਨ ਆ ਗਏ ਆਪਾਂ ਤੇ ਟ੍ਰੇਨ ਦੀ ਟਿਕਟ ਲੱਗੇ ਆ ਕੱਢਣ।
ਲੈਣੀ ਦੱਸ।
ਆਪਾਂ ਉੱਥੋਂ ਦੀ ਲੈਣੀ ਆ।
ਰੋਮਾ ਟਰਮੀਨਲ ਦੀ ਕਰ।
ਔਰ ਰੋਮਾ ਟਰਮੀਨਲ ਲੈਣੀ ਆ।
ਕਿ ਪਿੱਛੇ ਦੀ ਲੈਣੀ, ਕਿਤੋਂ ਦੀ?
ਪਿੱਛੇ ਦੀ ਓਨੀ ਸੇਮ ਹੀ ਆ ਪ੍ਰਾਈਸ, ਮੈਂ ਚੈੱਕ ਕੀਤਾ ਸੀ। ਆਪਾਂ ਜੇ ਕਿਸੇ ਨੂੰ ਇਟਾਲੀਅਨ ਨਹੀਂ ਆਉਂਦੀ ਵੀਰ ਭਰਾ, ਆਪਣਾ ਨਾ ਇੰਗਲਿਸ਼ ਦੀ ਆਪਸ਼ਨ ਵੀ ਆਉਂਦੀ ਆ, ਆਪਾਂ ਇੰਗਲਿਸ਼ 'ਚ ਵੀ ਕਰ ਸਕਦੇ ਆ ਆਪਾਂ ਟਰਾਂਸਲੇਟ ਵਿੱਚ। ਤੇ 360 ਦੀ ਆ ਪਰਸ ਦਵਾਂ ਆ ਲੈ।
18 19।
ਅੱਛਾ।
Insert the cash in the lower right by the green light on the device.
ਹੈਗੇ 60 ਫੁੱਟ।
ਆਵੇ ਹੈਗੇ ਇੱਧਰ, ਇੱਧਰ, ਇੱਧਰ ਸਾਈਡ ਤੇ।
Collect your ticket.
ਲਓ ਜੀ, ਤੇ ਹੁਣ ਆਪਾਂ ਰਵਾਨਗੀ ਕਰਦੇ ਆਂ ਟ੍ਰੇਨ ਵੱਲ ਨੂੰ। ਫੜ ਲਾ ਭਾਣਜੇ ਤੇ ਬਣੇ ਰਹੋ। ਹਾਂਜੀ, ਤੇ ਟਿਕਟ ਆਪਾਂ ਲਈ ਆ ਕਢਾ ਤੇ ਬਾਕੀ ਕੈਸ਼ ਜਿਹੜਾ ਬਚਿਆ ਉਹ ਲੈਣ ਡਿਆ ਵਾ ਨਾਲ ਆਪਣੇ। ਆ ਜਾ। ਤੇ ਕਿੰਨੇ ਵਜੇ ਆ?
ਪਾਸ ਤੇ ਕਰਾ ਲਾ, ਤੁਰਿਆ ਫਿਰ।
ਪਾਸ ਸੱਚ ਕਰਦੇ। ਮੈਂ ਬੜੀ ਵਾਰੀ ਬਣਾ, ਫਿਰ ਮੇਰਾ ਪਾਸ ਕਰਾ ਲਿਆ ਕਰੋ ਇੱਥੇ ਇੱਕ ਵਾਰੀ। ਇੱਧਰ ਕਰ ਲਾ, ਵਿੱਚ ਪਾ ਕੇ ਨਾ ਇੰਜ ਕਰ, ਹਾਂ, ਪਛਾਣ ਕਰਕੇ, ਹਾਂ, ਹੋ ਗਈ। ਓਕੇ, ਲਓ ਜੀ, ਪਾਸ ਹੋ ਚੁੱਕੀ ਹੈ। ਆਹ ਵੇਖੋ। ਲਓ ਵੀ ਮਿੱਤਰੋ, ਟ੍ਰੇਨ 'ਚ ਹੀ ਗਏ ਆ ਬੈਠ ਤੇ ਅਨਾਉਂਸਮੈਂਟ ਹੋ ਗਈ ਸ਼ੁਰੂ ਵੀ ਆਪਣੀਆਂ ਟਿਕਟਾਂ ਬਾਹਰ ਕੱਢ ਕੇ ਰੱਖੋ। ਟਿਕਟ ਡੈ ਪਈਆਂ ਹੋਣ ਚੈੱਕ। ਆਪਾਂ ਵੀ ਟਿਕਟ ਕੱਢ ਕੇ ਰੱਖ ਲਈਏ, ਟਿਕਟ ਕੱਢ ਕੇ ਹੱਥ 'ਚ ਰੱਖ ਲਈਏ ਤੇ ਚੈੱਕ ਹੋਣੀ ਆ।
ਤੇ ਫਿਰ ਅਸੀਂ ਉਤਰਨਾ ਵਾ ਰੋਮਾ ਸਟੇਸ਼ਨ ਤੇ। ਰੋਮਾ ਤੋਂ ਬਾਅਦ ਲੈਣੀ ਅਸੀਂ ਤਿਬੜਤੀਨਾ ਦੀ ਟ੍ਰੇਨ। ਉਸ ਤੋਂ ਬਾਅਦ ਆਪਣੀ ਬੱਸ ਵਾ 10:30, ਉੱਥੇ ਆਪਣੀ ਬੱਸ ਵਾ ਤੇ ਉਹ ਬੱਸ ਤੋਂ ਬਾਅਦ ਫਿਰ ਆਪਾਂ ਜਾਣਾ ਵਾ ਅਗਲੇ ਉੱਥੇ। ਇੱਕ ਮੇਨ ਗੱਲ ਦਾ ਜ਼ਰੂਰ ਧਿਆਨ ਰੱਖਿਓ ਵੀ ਜਦੋਂ ਵੀ ਤੁਸੀਂ ਟ੍ਰੇਨ 'ਚ ਜਾਂ ਕਿਤੇ ਵੀ ਆਪਣਾ ਜਾਂਦੇ ਜੇ, ਵੀ ਆਪਣਾ ਨਾਲ ਪਾਸਪੋਰਟ ਤੇ ਡਾਕੂਮੈਂਟ ਲੈ ਕੇ ਜ਼ਰੂਰ ਜਾਓ, ਕਿਉਂਕਿ ਜੋ ਟਾਈਮ ਚੱਲਣ ਡਿਆ ਵਾ, ਅਮਰੀਕਾ 'ਚ ਵੀ ਸਖਤਾਈ ਹੋਈ ਆ ਤੇ ਹੁਣ ਇਟਲੀ ਵਾਲਿਆਂ ਨੇ ਵੀ, ਯੂਰਪ 'ਚ ਵੀ ਆਪਣਾ ਹਰ ਇੱਕ ਥਾਂ ਸਖਤਾਈ ਹੋ ਗਈ ਆ। ਤੁਸੀਂ ਆਪਣਾ ਡਾਕੂਮੈਂਟ ਨਾਲ ਲੈ ਕੇ ਜਾਓ, ਆਪਣਾ ਵੱਧ ਤੋਂ ਵੱਧ ਪਾਸਪੋਰਟ ਲੈ ਕੇ ਜਾਓ, ਕੋਈ ਨਾ ਕੋਈ ਓਰੀਜਨਲ ਡਾਕੂਮੈਂਟ ਜ਼ਰੂਰ ਨਾਲ ਲੈ ਕੇ ਜਾਓ। ਤੇ ਬਾਅਦ 'ਚ ਤੁਹਾਨੂੰ ਜੇ ਤੁਸੀਂ ਨਾ ਖੜੋਗੇ, ਬਾਅਦ 'ਚ ਤੁਹਾਨੂੰ ਤੰਗ ਕਰਨਗੇ, ਕੋਈ ਫਾਇਦਾ ਨਹੀਂ ਹੈਗਾ। ਤੇ ਇੰਨਾ ਕੁ ਧਿਆਨ ਰੱਖ ਕੇ ਜ਼ਰੂਰ ਜਾਓ। ਤੇ ਯਾਰ ਜੀ, ਤੇ ਟ੍ਰੇਨ 'ਚ ਆਪਾਂ ਬਹਿ ਤਾਂ ਗਏ ਆ, ਪਰ ਟ੍ਰੇਨ ਦਾ ਇਹਦਾ ਉਹ ਮੀਟਰ ਜਿਹਾ ਨਹੀਂ ਚੱਲਣ ਡਿਆ, ਸਕਰੀਨ ਨਹੀਂ ਚੱਲਦੀ ਪਈ। ਤੇ ਸਕਰੀਨ ਦਾ ਬੜਾ ਔਖਾ ਜਿਹਾ ਹੋ ਗਿਆ ਕੰਮ ਲੱਗਣ ਡਿਆ। ਉਹ ਸਾਹਮਣੇ ਜਿਹੜੀ ਸਕਰੀਨ ਆ, ਉਹਨਾਂ ਉੱਤੇ ਲਿਖਿਆ ਹੁੰਦਾ ਵੀ ਆਪਾਂ ਕਿਹੜੇ ਸਟੇਸ਼ਨ 'ਤੇ ਆ ਗਏ, ਕਿਹੜੇ ਨਹੀਂ। ਤੇ ਜਿੰਨਾ ਚਿਰ ਇਹ ਵਾਲੀ ਸਕਰੀਨ ਨਹੀਂ ਨਾ ਚੱਲਦੀ, ਤੇ ਥੋੜ੍ਹਾ ਔਖਾ ਹੋ ਜਾਂਦਾ ਵੀ ਮੈਂ ਨੈਕਸਟ ਕਿਤੇ ਹੋਰ ਸੀਟ 'ਤੇ ਜਾ ਕੇ ਵੇਖਦਾ ਵਾਂ, ਜਿੱਥੇ ਕਿਤੇ ਚੱਲਦੀ ਹੋਵੇ ਸਕਰੀਨ, ਤੇ ਚੈੱਕ ਕਰਦਾ ਵਾਂ ਵੀ ਇੱਥੇ ਨਹੀਂ ਚੱਲਣ ਡਈ ਕਿ ਹੋਰ ਕਿਤੇ ਵੀ ਇੱਦਾਂ ਹੀ ਆ। ਮੈਂ ਚੈੱਕ ਕਰਦਾ ਵਾਂ, ਜਿੱਥੇ ਚੱਲਦੀ ਹੋਈ ਸਕਰੀਨ ਉੱਥੇ ਜਾ ਕੇ ਬਹਿੰਦਾ ਵਾਂ। ਤੇ ਚੱਕਰ ਇਹ ਕਿ ਯਾਰ ਜਿੱਥੇ ਸਕਰੀਨ ਚੱਲਦੀ ਹੋਵੇ ਉੱਥੇ ਸਟੇਸ਼ਨ ਲਿਖੇ ਆ ਜਾਂਦੇ, ਆਹ ਸਟੇਸ਼ਨ ਆ ਗਿਆ, ਆਹ ਸਟੇਸ਼ਨ ਆ ਗਿਆ, ਤੇ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਨਾ ਵੀ ਕਿੱਥੇ ਕੁ ਆਪਾਂ ਉਤਰਨਾ ਵਾ। ਤਾਂ ਕਰਕੇ ਥੋੜ੍ਹਾ ਜਿਹਾ ਆਪਣਾ ਵੇਖਣਾ ਪੈਣਾ ਜਾ ਕੇ। ਰੋਮਾ ਟਰਮੀਨੀ ਆਪਾਂ ਪਹੁੰਚ ਚੁੱਕੇ ਹਾਂ ਤੇ ਹੁਣ ਇੱਥੋਂ ਆਪਾਂ ਰੋਮਾ ਤੋਂ ਟਿਬਰਤੀਨਾ ਦੀ ਟ੍ਰੇਨ ਲੈਣੀ ਆ। ਤੇ ਚਲੋ ਫਿਰ ਲੱਭਦੇ ਹਾਂ ਟ੍ਰੇਨ ਤੇ ਫਿਰ ਚੱਲਦੇ ਹਾਂ ਆਪਾਂ ਨੈਕਸਟ। ਆਪਾਂ ਮੈਟਰੋ ਸਟੇਸ਼ਨ ਆ ਚੁੱਕੇ ਹਾਂ ਤੇ ਹੁਣ ਆਪਾਂ ਵੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਆ ਟ੍ਰੇਨ ਦਾ ਤੇ ਕਿੱਦਾਂ ਵਾ। ਆਪਾਂ ਪਹੁੰਚ ਗਏ ਹਾਂ ਤਿਬੜਤੀਨਾ ਬੱਸ ਸਟੈਂਡ ਤੇ ਟਾਈਮ ਹੋ ਗਿਆ ਆਪਣਾ 8 ਕੁ ਦਾ ਟਾਈਮ ਹੋ ਗਿਆ ਵਾ। ਤੇ ਆ ਜਾਓ ਬੱਸ ਸਟੈਂਡ ਚੱਲੀਏ ਤੇ ਫਿਰ ਆਪਣੀ ਟਿਕਟ ਲਈਏ ਤੇ ਬੱਸ ਦਾ ਵੇਖਦੇ ਹਾਂ ਕੀ ਟਾਈਮ ਆ। ਪਹੁੰਚ ਤੇ ਗਏ ਹਾਂ ਸਟੇਸ਼ਨ ਤੇ, ਟਾਈਮ ਆਪਣਾ ਆਪਣੇ ਕੋਲ ਵਾਧੂ ਸੀ। ਤੇ ਭਾਜੀ ਕਹਿੰਦੇ ਘੁੰਮ ਫਿਰ ਲਈਏ ਆਪਣਾ, ਤੇ ਆਪਾਂ ਓਨਾ ਚਿਰ ਘੁੰਮਣ ਫਿਰਨ ਆਏ ਆ ਬਾਹਰ। ਅਜੇ ਟਾਈਮ ਵਾਧੂ ਪਿਆ, ਮੈਂ ਕਿਹਾ ਆਲਾ ਦੁਆਲਾ ਵੇਖ ਲਈਏ ਬਾਕੀ। ਲਓ ਵੀ ਮਿੱਤਰੋ, ਬੱਸ 'ਚ ਆਪਾਂ ਗਏ ਆ ਬੈਠ ਤੇ ਇਸ ਤੋਂ ਬਾਅਦ ਫੇਰ ਇੱਕ ਬੱਸ ਚੇਂਜ ਹੋਣੀ ਆ ਤੇ ਉਹ ਸ਼ਾਇਦ ਟਾਈਮ ਚੈੱਕ ਕਰਕੇ ਫਿਰ ਦੱਸੂਗਾ ਕਿੰਨੇ ਕੁ ਵਜੇ ਚੇਂਜ ਹੋਣੀ ਆ। ਕਰੋ ਬੱਸ ਚੈੱਕ, ਫਤਰੀਕੋ ਘੈਂਟ ਪੂਰਾ ਕੰਮ ਤੇ ਖਾਣ ਪੀਣ ਵਾਲੀ ਸਰਵਿਸ ਵੀ ਹੈਗੀ ਇਹਨਾਂ ਦੀ। ਤੇ ਚਲੋ ਟਿਕਟ ਵੇਖ ਕੇ ਤੁਹਾਨੂੰ ਦੱਸਦਾ ਵਾਂ ਨੈਕਸਟ ਆਪਾਂ ਕਿਹੜੇ ਸਟਾਪ 'ਤੇ ਉਤਰ ਕੇ ਬੱਸ ਚੇਂਜ ਕਰਨੀ ਆ। ਤੇ ਟਾਈਮ ਹੋ ਗਏ ਆਪਣੇ 10 ਵੱਜ ਕੇ 17 ਕੁ ਮਿੰਟ ਹੋ ਗਏ ਆ, 10:30 ਇਹ ਬੱਸ ਤੁਰਨੀ ਹੈ ਇੱਥੋਂ। ਤੁਰਨ ਤੋਂ ਬਾਅਦ 5 ਕੁ ਵਜੇ ਨਾਲ ਪਹੁੰਚਣੀ ਆ ਨੈਕਸਟ ਸਟਾਪ ਤੇ। 5 ਕੁ ਵਜੇ ਨਾਲ ਆਪਾਂ ਉੱਥੋਂ ਉਤਰ ਕੇ ਨੈਕਸਟ ਬੱਸ 'ਚ ਬਹਿਣਾ ਵਾ, ਉਹ ਸਿੱਧੀ ਜਾਣੀ ਆ, 7:30 ਪਹੁੰਚਣੀ ਆ ਰੱਜੋ ਕਲਾਬਰੀਆ। ਤੇ ਆਪਣਾ ਫਿੰਗਰ ਆਪਣੇ ਉੱਥੇ ਹੀ ਹੋਣੇ ਆ। ਤੇ ਬਾਕੀ ਐਂਡ ਤੱਕ ਜ਼ਰੂਰ ਵੇਖਿਓ ਮੇਰੇ ਭਰਾ। ਕਿੱਦਾਂ ਹੋ ਸਾਰੇ? ਤੇ ਆਪਾਂ ਸੌਂ ਗਏ ਸੀ ਯਾਰ। ਤੇ ਉਹ ਕਿੱਦਾਂ ਹੋ ਸਾਰੇ? ਤੇ ਬੱਸ ਚੇਂਜ ਕਰਨੀ ਸੀ ਤੇ ਉਹ ਚੇਂਜ ਅਸੀਂ ਕਰ ਲਈ ਆ, ਤੇ ਪਰ ਵੀਡੀਓ ਬਣਾਈ ਨਹੀਂ ਗਈ ਕਿਉਂਕਿ ਯਾਰ ਪਤਾ ਹੀ ਨਹੀਂ ਲੱਗਾ, ਯਾਦ ਹੀ ਭੁੱਲ ਗਿਆ, ਨੀਂਦ ਹੀ ਇੰਨੀ ਸੀ, ਨੀਂਦ ਨੀਂਦ 'ਚ ਬੱਸ ਚੇਂਜ ਕਰਕੇ ਤੇ ਬਾਅਦ 'ਚ ਨੈਕਸਟ 'ਚ ਬੱਸ 'ਚ ਹੁਣ ਬਹਿ ਗਏ ਆ। ਤੇ ਬਹਿ ਗਏ ਕਿ ਅੱਧੇ ਘੰਟੇ ਦਾ ਬੈਠੇ ਆ। ਹੁਣ ਅਗਾਂਹ ਨੈਕਸਟ ਸਟਾਪ 7:30 ਤੱਕ ਆਪਾਂ ਪਹੁੰਚ ਜਾਣਾ ਆਪਣੀ ਥਾਂ 'ਤੇ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਆਪਣੀ ਫਿੰਗਰਾਂ ਦੀ ਜਗ੍ਹਾ 'ਤੇ। ਤੇ ਲੋਕੇਸ਼ਨ ਬਹੁਤ ਘੈਂਟ ਆ, ਕਰੋ ਚੈੱਕ। ਇਹ ਸਮੁੰਦਰ ਵਾਲੀ ਜਗ੍ਹਾ ਬਹੁਤ ਘੈਂਟ ਲੋਕੇਸ਼ਨ ਹੈ। ਬਹੁਤ ਜ਼ਿਆਦਾ ਹਰਿਆਲੀ ਹੈ। ਆਪਾਂ ਪਹੁੰਚ ਗਏ ਹਾਂ ਰੱਜੋ ਕਲਾਬਰੀਆ ਤੇ ਆਪਣੇ ਫਿੰਗਰ ਤੇ ਹਜੇ ਆਪਣਾ ਪਿਆ ਵਾ। ਤੇ ਕੀ ਕਰਨਾ ਹੁਣੇ ਆਲੇ ਦੁਆਲੇ ਘੁੰਮ ਲੈਂਦੇ ਆ। 12 ਵੱਜ ਕੇ 12 ਮਿੰਟ ਤੇ ਆਪਣੇ ਫਿੰਗਰ ਹੋਣੇ ਆ, ਓਨਾ ਚਿਰ ਫਿਰ ਬਾਹਰ ਕਿਤੇ ਤੁਰੇ ਫਿਰਦੇ ਆ, ਦੇਖਦੇ ਆ ਕੋਈ ਆਪਣੇ ਵਰਗਾ ਵੀਰ ਭਰਾ ਹੋਰ ਆਇਆ ਹੋਊਗਾ ਕਿ ਨਹੀਂ, ਕਰਦੇ ਆ ਚੈੱਕ। ਤੇ ਆ ਜਾਓ ਫਿਰ। ਆ ਗਏ ਆਪਾਂ ਜਿੱਥੇ ਆਪਣੇ ਫਿੰਗਰ ਹੋਣੇ ਆ, ਤੇ ਇੱਕ ਵਾਰੀ ਤੁਹਾਨੂੰ ਵੀ ਦਿਖਾ ਦਈਏ ਕਿੱਥੇ ਆਪਣੇ ਫਿੰਗਰ ਹੋਣੇ ਆ। ਚੈੱਕ ਕਰੋ, ਆਹ ਲੱਗਾ ਜੇ ਦਰਵਾਜ਼ਾ ਜਿਹਾ, ਸ਼ਾਇਦ ਐਂ ਦੀ ਅੰਦਰ ਜਾਣਾ ਵੀ ਆ ਕਿ ਪਤਾ ਨਹੀਂ ਐਂ ਦੀ ਅੰਦਰ ਜਾਣਾ ਜੇ, ਐਂ ਦੀ ਆਹੀ ਆ। ਤੇ ਵੇਟ ਕਰਦੇ ਪਏ, 8:30 ਖੁੱਲ੍ਹਣਾ ਵਾ, ਜਦੋਂ ਖੁੱਲੂਗਾ ਤੇ ਫਿਰ ਨਾਲ ਹੀ ਦੇਣੀ ਸਾਈਨ ਸੂਨ ਕਰਾਵਾਂਗੇ ਤੇ ਫਿੰਗਰ ਫੁੰਗਰ ਜੇ ਕਰਾਂਗੇ। ਤੇ ਫਿੰਗਰ ਸਾਡੇ ਹੋ ਚੁੱਕੇ ਨੇ ਤੇ ਹੁਣ ਆਪਾਂ ਫ੍ਰੀ ਆ। ਤੇ ਬੱਸ ਮਿਲਣੀ ਆਪਾਂ ਨੂੰ ਫੇਰ 10:30, ਤੇ 10:30 ਤੋਂ ਬਾਅਦ ਆਪਾਂ ਫੇਰ ਰਵਾਨਗੀ ਕਰਾਂਗੇ ਘਰ ਨੂੰ। ਬਹੁਤ ਸੋਹਣਾ ਮਾਹੌਲ ਯਾਰ ਇੱਧਰ ਦਾ। ਆ ਹੁਣ ਬੱਸ ਦੀ ਵੇਟ ਕਰਨੀ ਪੈਣੀ ਆ। ਪਹਿਲਾਂ ਤਾਂ ਮੈਂ ਜਾ ਕੇ ਕਿਸੇ ਦੁਕਾਨ ਤੋਂ ਪੁੱਛਦਾ ਵਾਂ ਕੀ ਹਿਸਾਬ ਕਿਤਾਬ ਆ, ਆਪਣੇ ਕੋਲ ਤਾਂ ਐਪ ਨਹੀਂ ਹੈਗਾ, ਕਿੰਨੇ ਦੀ ਬੱਸ ਲੱਗੀ ਆ, ਕੀ ਹਿਸਾਬ ਕਿਤਾਬ ਆ। ਟਾਈਮ ਆਪਣੇ ਕੋਲੋਂ ਬਥੇਰਾ ਵਾ ਤੇ ਘੁੰਮੀਏ ਕਿੱਥੇ ਤੇ ਇਕੱਲਾ ਕੀ ਘੁੰਮਾਂ ਮੈਂ। ਵੇਖ ਲਓ ਤੁਸੀਂ ਆਲਾ ਦੁਆਲਾ, ਹੋਰ ਨਹੀਂ ਕੋਈ ਤੇ।
ਸੋਹਣਾ ਯਾਰ ਇੱਧਰ ਦਾ ਵੀ ਸਿਸਟਮ ਸਾਰਾ, ਸਾਫ ਸਫਾਈ ਵਧੀਆ ਵਾ। ਤੇ ਟਾਈਮ ਬਹੁਤ ਜ਼ਿਆਦਾ ਲੱਗਣਾ ਬੱਸ ਨੂੰ, 10, 10:30 ਉਡੀਕਣਾ ਪੈਣਾ ਵਾ। ਮੈਂ ਸੋਚਿਆ ਆਪਾਂ ਰੱਜੂ ਕਲਾਬਰੀਆ ਦੀਆਂ ਗਲੀਆਂ ਗਲੀਆਂ ਫਿਰ ਤੁਰ ਫਿਰ ਲਈਏ, ਨਾਲੇ ਮਾਹੌਲ ਚਾਲ, ਬਿਲਡਿੰਗਾਂ ਬੁਲਡਿੰਗਾਂ ਕਿੱਦਾਂ ਵਾ। ਮਾਹੌਲ ਪੂਰਾ ਘੈਂਟ ਆ ਯਾਰ, ਐਵੇਂ ਕਵਾਂ। ਵਧੀਆ ਸਿਸਟਮ, ਬਿਲਡਿੰਗਾਂ ਪੇਂਟ ਪੂੰਟ ਕੀਤੀਆਂ ਵਾ ਤੇ ਐਨ ਟੌਰੀ ਕੰਮ ਕੱਢਿਆ ਪੂਰਾ। ਇਹ ਸਿਸਟਮ ਇਹ ਆ ਕਿ ਥੋੜ੍ਹਾ ਪਹਾੜੀ ਜਿਹਾ ਇਲਾਕਾ ਯਾਰ, ਉੱਚਾ ਨੀਵਾਂ ਥਾਂ ਹੈਗਾ ਵਾ। ਇੱਕ ਗੱਲ ਵੇਖੀ ਮੈਂ, ਉੱਚਾ ਨੀਵਾਂ ਥਾਂ, ਕਦੀ ਉੱਚਾ ਆ ਜਾਂਦਾ, ਕਦੀ ਨੀਵਾਂ ਆ ਜਾਂਦਾ। ਹੈ ਸੋਹਣਾ ਵਾ, ਮਤਲਬ ਲੋਕੇਸ਼ਨ ਬਹੁਤ ਘੈਂਟ ਆ, ਪਰ ਇੱਥੋਂ ਦੇ ਯਾਰ ਪੇ ਘੱਟ ਵਾ, ਜਿੱਦਾਂ ਦਿਹਾੜੀ ਘੱਟ ਦਿੰਦੇ ਆ, ਆਪਣਾ 40 ਕੁ ਰੁਪਈਏ ਦਿੰਦੇ ਆ। ਇਹ ਸਿਸਟਮ ਬਹੁਤ ਪੈ ਜਾਂਦਾ ਵਾ। ਤੇ ਬਾਕੀ ਜਿੰਨਾ ਚਿਰ ਨਹੀਂ ਕੁਝ ਮਿਲਦਾ, ਆਪਾਂ ਫਿਰ ਤੁਰ ਫਿਰ ਕੇ ਟਾਈਮ ਪਾਸ ਕਰਦੇ ਹਾਂ, ਹੋਰ ਫਿਰ ਕੀ ਕਰਨਾ ਵਾ। ਤੇ ਆਹ ਚੈੱਕ ਕਰੋ, ਰੱਜੂ ਕਲਾਬਰੀਆ ਦੀ ਸਭ ਤੋਂ ਫੇਮਸ ਚੀਜ਼ ਚਰਚ। ਬਹੁਤ ਸੋਹਣਾ ਬਣਾਈ ਯਾਰ, ਬਹੁਤ ਸੋਹਣਾ ਡਿਜ਼ਾਈਨ ਤੇ ਬਹੁਤ ਸੋਹਣੇ ਦਰਵਾਜ਼ੇ ਲੱਗੇ ਹੋਏ, ਬਹੁਤਾ ਘੈਂਟ ਚੀਜ਼ ਆ। ਫਿੰਗਰ ਵਾਲਾ ਸਿਸਟਮ ਆ, ਸੌਖਾ ਵਾ। ਬਾਕੀ ਤੁਹਾਡੇ ਆਪਣੇ ਆਪਣੇ ਸ਼ਹਿਰ ਨਾਲ ਵਾ, ਜਿੱਥੋਂ ਦੇ ਤੁਸੀਂ ਪੇਪਰ ਭਰੇ ਆ ਨਾ, ਉੱਥੇ ਉੱਥੇ ਦੇ ਤੁਹਾਨੂੰ ਕਿੱਟ ਜਮ੍ਹਾਂ ਕਰਾਉਣੀ ਪੈਣੀ, ਉੱਥੋਂ ਦੇ ਲਾਗੇ ਤੁਹਾਡੇ ਫਿੰਗਰ ਆਉਣੇ ਆ। ਕਰੋ ਚੈੱਕ, ਬਹੁਤ ਸੋਹਣਾ ਬਣਾਇਆ ਚਰਚ, ਬਹੁਤ ਸੋਹਣੇ ਦਰਵਾਜ਼ੇ ਲੱਗੇ ਆ। ਸੋਹਣਾ ਵੀ ਮੁੰਡਿਓ ਰੱਜੂ ਕਲਾਬਰੀਆ ਸੋਹਣਾ ਵਾ, ਪਰ ਦਿਹਾੜੀ ਘੱਟ ਆ ਯਾਰ। ਹੈ ਸੋਹਣਾ ਵਾ ਪਰ ਦਿਹਾੜੀ ਘੱਟ ਜੇ। ਬਾਈ ਜਦੋਂ ਵੇਖੀਏ ਭਰਾ ਇਕੱਲਾ ਹੀ ਤੁਰਿਆ ਫਿਰਦਾ ਵਾ। ਬਾਈ ਚੱਕਰ ਇਦਾਂ ਵਾ ਕਿ ਯਾਰ ਜਿਹੜਾ ਬੰਦਾ ਇਟਲੀ 'ਚ ਆਉਂਦਾ ਨਾ, ਉਹਨੂੰ ਇਕੱਲੇ ਘੁੰਮਣ ਦੀ ਆਦਤ ਪੈ ਹੀ ਜਾਂਦੀ ਆ। ਤੇ ਬਾਕੀ ਯਾਰ ਜਿੰਨਾ ਇਕੱਲਾ ਰਹੋਗੇ ਉਨਾ ਹੀ ਵਧੀਆ ਰਹੋਗੇ। ਕਿਸੇ ਤੇ ਡਿਪੈਂਡ ਜਿੰਨਾ ਹੋਵੋਗੇ ਉਨਾ ਹੀ ਟਾਈਮ ਔਖਾ ਲੰਘੂਗਾ। ਹੁਣ ਇਕੱਲੇ ਰਹੋਗੇ ਤੇ ਸਿਸਟਮ ਇਹ ਆ ਕਿ ਜਲਦੀ ਨੌਲੇਜ ਲਓਗੇ ਇੱਕ ਚੀਜ਼ ਦੀ।